ਅੱਜ ਆਪਾਂ ਗੱਲ ਕਰਾਂਗੇ ਜੀ ਇਤਿਹਾਸ ਦੀ ਇਹੋ ਜਿਹੀ ਘਟਨਾ ਜਿੱਥੇ ਗੋਲੀਆਂ ਨੇ ਸ਼ਬਦਾਂ ਨੂੰ ਹਰਾ ਦਿੱਤਾ, ਜਿੱਥੇ ਲੋਕ ਸਿਰਫ ਹੱਕ ਦੀ ਖਾਤਰ ਮੌਤ ਨਾਲ ਗੱਲਾਂ ਕਰ ਰਹੇ ਸਨ। ਇਹ ਕਹਾਣੀ ਕਿਸੇ ਇੱਕ ਦੀ ਨਹੀਂ, ਇਹ ਕਹਾਣੀ ਸਾਡੇ ਵਜੂਦ ਦੀ ਹੈ।
106 ਸਾਲ ਪਹਿਲਾਂ
ਜਦੋਂ JallianwalaBagh ਵਿੱਚ ਮਰ ਗਿਆ ਸੀ ਭਰੋਸਾ ਤੇ ਜਨਮ ਲਿਆ ਸੀ ਇਨਕਲਾਬ ਨੇ। ਆਪਾਂ ਗੱਲ ਕਰ ਰਹੇ ਹਾਂ ਆਖਰੀ ਗਵਾਹ BharpurSingh ਜੀ। ਇਤਿਹਾਸ ਕਈ ਵਾਰੀ ਕਿਤਾਬਾਂ 'ਚ ਨਹੀਂ, ਚੁੱਪ ਰਹਿ ਗਏ ਲਫ਼ਜ਼ਾਂ 'ਚ ਮਿਲਦਾ। ਕਈ ਵਾਰੀ ਇਹ ਕਵਿਤਾ ਨਹੀਂ ਬਣਦਾ, ਸਿਰਫ ਇੱਕ ਦਰਦ ਬਣ ਕੇ ਰਹਿ ਜਾਂਦਾ, ਜਿਵੇਂ ਕਿ JallianwalaBagh. 13 ਅਪ੍ਰੈਲ 1919 ਵਿਸਾਖੀ ਦਾ ਦਿਨ ਸੀ। ਲੋਕ ਹੱਸਦੇ ਖੇਡਦੇ ਮੁਸਕਰਾਉਂਦੇ, ਪੱਗਾਂ ਬੰਨ੍ਹੀਆਂ, ਨਾਲ ਬੱਚੇ, ਔਰਤਾਂ ਖੁਸ਼ੀ-ਖੁਸ਼ੀ ਨਾਲ ਵਿਸਾਖੀ ਵੇਖਣ ਜਾ ਰਹੇ ਸੀ, ਇੱਕ ਉਮੀਦ ਨਾਲ ਵੀ ਸਾਨੂੰ ਆਜ਼ਾਦੀ ਮਿਲੂਗੀ। JallianwalaBagh ਵਿੱਚ ਇਕੱਠੇ ਹੋਣ ਜਾ ਰਹੇ ਸੀ, ਪਰ ਉਮੀਦ ਨਹੀਂ ਸੀ ਕਿ ਕਾਲੀ ਰਾਤ ਦਿਨ ਦੀ ਰੋਸ਼ਨੀ ਦੇ ਵਿੱਚ ਆਉਣੀ ਹੈ। BharpurSingh 4 ਸਾਲਾਂ ਦਾ ਇੱਕ ਮਾਸੂਮ ਚਿਹਰਾ, ਜਿਸ ਨੂੰ ਪਤਾ ਵੀ ਨਹੀਂ ਸੀ ਕਿ ਰੋਟੀ ਦੀ ਲੋੜ ਤੋਂ ਵੱਧ ਆਜ਼ਾਦੀ ਦੀ ਲੋੜ ਵੀ ਹੁੰਦੀ ਹੈ। ਉਹ ਖਿਡੌਣਿਆਂ ਦੀ ਦੁਨੀਆ ਦੇ ਵਿੱਚ ਸੀ, ਪਰ ਕਿਸੇ ਨੇ ਚੁੱਕ ਕੇ ਉਸ ਨੂੰ ਗੋਲੀਆਂ ਦੀ ਦੁਨੀਆ 'ਚ ਸਿੱਟ ਦਿੱਤਾ। ਸਾਵਧਾਨੀ ਦੀ ਕੋਈ ਘੰਟੀ ਨਹੀਂ ਸੀ। ਜਨਰਲ ਡਾਇਰ ਦੀਆਂ ਗੋਲੀਆਂ ਨੇ 10 ਮਿੰਟਾਂ ਦੇ ਵਿੱਚ ਹੀ 1605 ਗੋਲੀਆਂ ਦਾ ਮੀਂਹ ਵਸਾ ਦਿੱਤਾ। ਲੋਕ ਹਵਾ 'ਚ ਉੱਡ ਰਹੇ ਸਨ ਤੇ ਧਰਤੀ ਗੋਦ ਵਾਂਗ ਸਭ ਨੂੰ ਨਿਗਲ ਰਹੀ ਸੀ। ਬੱਚਿਆਂ ਦੇ ਰੋਣੇ ਦੀ ਆਵਾਜ਼, ਔਰਤਾਂ ਦੀ ਕੁਰਲਾਉਣ ਦੀ ਆਵਾਜ਼, ਮਰਦਾਂ ਦੀਆਂ ਚੀਕਾਂ, ਬਜ਼ੁਰਗਾਂ ਦੀਆਂ ਤਕਲੀਫਾਂ, ਉਹਨਾਂ 'ਚ ਇੱਕ ਭਰਪੂਰ ਚੁੱਪ ਸੀ। BharpurSingh ਵੀ ਆਪਦੇ ਚਾਚੇ, ਦਾਦੇ ਤੇ ਦਾਦੀ ਦੇ ਨਾਲ ਉੱਥੇ ਗਿਆ ਹੋਇਆ ਸੀ। ਜਦ ਉਹਦਾ ਚਾਚਾ ਉਹਨੂੰ ਬਚਾਉਣ ਲੱਗਿਆ ਤਾਂ ਉਹਦੇ ਚਾਚੇ ਦੇ ਗੋਲੀ ਲੱਗ ਗਈ ਤੇ BharpurSingh ਆਪਣੇ ਚਾਚੇ ਦੀ ਲਾਸ਼ ਹੇਠਾਂ ਆ ਗਿਆ। ਲਹੂ ਨਾਲ ਭਿੱਜੀ ਧਰਤੀ ਤੇ ਉਹਨਾਂ ਉੱਤੇ ਅਜਿਹੇ ਚਿਹਰੇ ਜਿਨ੍ਹਾਂ ਨੇ ਚੀਕਾਂ ਨਾਲ ਇਤਿਹਾਸ ਲਿਖ ਦਿੱਤਾ। ਪਰ ਉਹ ਨਾ ਰੋਇਆ ਨਾ ਹਿੱਲਿਆ, ਪਰ ਹੌਲੀ-ਹੌਲੀ ਸਾਹ ਲੈਂਦਾ ਰਿਹਾ 4 ਘੰਟੇ, ਉਹ ਵੀ ਡਰ ਡਰ ਕੇ। 4 ਸਾਲਾਂ ਭਰਪੂਰ ਮੌਤ ਦੇ ਨਰਕ 'ਚ ਜਿਉਂਦਾ ਰਿਹਾ। ਸਾਲਾਂ ਬਾਅਦ ਜਦ ਲੋਕਾਂ ਨੇ ਉਸ ਨੂੰ ਪੁੱਛਿਆ, ਤੂੰ ਬਚ ਗਿਆ ਸੀ? ਤਾਂ ਹੌਲੀ ਜਿਹੇ ਆਖਦਾ, ਮੈਂ ਤਾਂ ਉਸ ਵੇਲੇ ਮਰ ਗਿਆ ਸੀ ਗੋਲੀਆਂ ਦੇ ਵਿੱਚ, ਇਹ ਤਾਂ ਸਿਰਫ ਇੱਕ ਚੀਕ ਜਿਹੀ ਰਹਿ ਗਈ ਹੈ। BharpurSingh ਇੱਕ ਆਖਰੀ ਜਿੰਦਾ ਗਵਾਹ ਹੈ ਜਿਸ ਨੇ ਮੌਤ ਨੂੰ ਵੇਖਿਆ, ਪਰ ਜ਼ਿੰਦਗੀ ਦੀ ਖਾਮੋਸ਼ੀ ਨਾਲ ਜਿਉਂਦਾ ਰਿਹਾ ਤੇ ਉਸ ਦੀਆਂ ਅੱਖਾਂ ਦੇ ਵਿੱਚ ਅੱਜ ਵੀ ਉਹ ਲਹੂ ਬਾਕੀ ਹੈ। ਉਹ ਕਹਿੰਦਾ, ਕਈ ਵਾਰੀ ਇਤਿਹਾਸ ਹੱਲਾ ਨਹੀਂ ਕਰਦਾ ਤੇ ਉਹ ਚੁੱਪ ਕਰ ਜਾਂਦਾ ਹੈ, ਤੇ ਉਹ ਚੁੱਪੀਆਂ ਹੀ ਸਾਡਾ ਰਾਖਾ ਬਣ ਜਾਂਦੀਆਂ ਨੇ। ਇਹ ਸਿਰਫ ਇੱਕ ਇਤਿਹਾਸ ਨਹੀਂ, ਇਹ ਲੋੜ ਹੈ ਯਾਦ ਰੱਖਣ ਦੀ। BharpurSingh ਆਖਰੀ ਗਵਾਹ, ਸਾਡੀ ਆਜ਼ਾਦੀ ਦੀ ਆਖਰੀ ਚੀਕ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟਾਂ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਦੇਣਾ, ਤਾਂ ਕਿ ਤੁਸੀਂ ਸਾਨੂੰ ਦੱਸ ਸਕੋ ਵੀ ਆਪਣੀ ਆਉਣ ਵਾਲੀ ਵੀਡੀਓ ਕਿਸ ਟੌਪਿਕ 'ਤੇ ਹੋਵੇ, ਤਾਂ ਕਿ ਆਪਾਂ ਤੁਹਾਡੀ ਉਮੀਦਾਂ 'ਤੇ ਖਰੇ ਉਤਰ ਸਕੀਏ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।